ਦੋਸਤੋ, ਇੱਕ ਛੋਟੀ ਜਿਹੀ ਗੱਲਬਾਤ ਅੱਜ ਆਪਾਂ ਸ਼ੇਅਰ ਕਰਦੇ ਹਾਂ। ਵੈਸੇ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਜਾਣਕਾਰੀ ਘੁੰਮਦੀ ਹੈ ਤੇ ਕੋਸ਼ਿਸ਼ ਸਾਨੂੰ ਇਹ ਕਰਨੀ ਚਾਹੀਦੀ ਹੈ ਕਿ ਜਦੋਂ ਵੀ ਕੋਈ ਜਾਣਕਾਰੀ ਮਿਲਦੀ ਹੈ, ਉਸ ਨੂੰ ਅਸੀਂ ਪਹਿਲਾਂ ਪਰਖ ਕੇ ਸਾਂਝੀ ਕਰੀਏ ਤਾਂ ਵਧੀਆ ਗੱਲ ਹੈ। ਉਹਦੇ ਨਾਲ ਸੋਸ਼ਲ ਮੀਡੀਆ ਦੀ ਵੈਲਿਊ ਵੱਧਦੀ ਹੈ, ਸਾਡੀ ਗੱਲ ਦਾ ਜਿਹੜਾ ਦਮ ਹੈ ਉਹ ਵੀ ਵੱਧਦਾ। ਡੇਢ ਕੁ ਮਹੀਨਾ ਪਹਿਲਾਂ ਮੈਂ ਇੱਕ ਕੈਂਪ ਅਟੈਂਡ ਕੀਤਾ ਸੀ, ਜਿਸ ਵਿੱਚ ਡਾਕਟਰ ਸਾਹਿਬ ਆਏ ਸੀਗੇ ਤੇ ਉਹ ਅੱਖਾਂ ਦੀਆਂ ਬਿਮਾਰੀਆਂ ਨਾਲ ਸੰਬੰਧਿਤ ਗੱਲਬਾਤ ਕਰਦੇ ਸੀ ਤੇ ਉਹ ਦੱਸਦੇ ਸੀ ਕਿ ਅਸੀਂ ਅੱਖਾਂ ਨੂੰ ਬਿਨਾਂ ਦਵਾਈਆਂ ਤੋਂ ਕਿਵੇਂ ਠੀਕ ਕਰ ਸਕਦੇ ਹਾਂ। ਕੁਝ ਐਕਸਰਸਾਈਜ਼ ਵਗੈਰਾ ਉਹ ਦੱਸਦੇ ਸੀਗੇ। ਲੰਬੀ ਚੌੜੀ ਗੱਲਬਾਤ ਉਹਨਾਂ ਨੇ ਕੀਤੀ, ਉਹਦੇ ਲਈ ਤਾਂ ਇੱਕ ਵਿਸਥਾਰ ਗੱਲਬਾਤ ਦੀ ਲੋੜ ਹੈ। ਪਰ ਇੱਕ ਛੋਟੀ ਜਿਹੀ ਗੱਲ ਜਿਹੜੀ ਉਹਨਾਂ ਨੇ ਦੱਸੀ ਤੇ ਉਸ ਗੱਲ ਨੂੰ ਫਿਰ ਮੈਂ ਪਿਛਲੇ ਮਹੀਨੇ ਡੇਢ ਮਹੀਨੇ ਦੇ ਵਿੱਚ ਪਰਖ ਕੇ ਦੇਖਿਆ ਕਿ ਵਾਕਈ ਇਹ ਗੱਲ ਸਹੀ ਹੈ, ਕਿਉਂਕਿ ਮੈਂ ਵੀ ਪਿਛਲੇ ਤੀਹ ਸਾਲ ਤੋਂ ਐਨਕ ਦੀ ਵਰਤੋਂ ਕਰ ਰਿਹਾ। ਤਾਂ ਆਮ ਕਰਕੇ ਬੱਚਿਆਂ ਵਿੱਚ ਵੀ ਅੱਜ ਕੱਲ੍ਹ ਇਹ ਸਮੱਸਿਆ ਬਹੁਤ ਜ਼ਿਆਦਾ ਕਾਮਨ ਹੈ, ਉਹ ਵੀ ਐਨਕ ਲਗਾਉਂਦੇ ਆ ਤੇ ਵੱਡੇ ਵਡੇਰੇ ਵੀ ਲਗਾਉਂਦੇ ਆ। ਤਾਂ ਜਿਹੜੀ ਉਹਨਾਂ ਨੇ ਗੱਲ ਦੱਸੀ ਇੱਕ ਪੁਆਇੰਟ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਆਪਾਂ ਕਰਦੇ ਹਾਂ ਉਹਦੇ ਬਾਰੇ ਗੱਲਬਾਤ। ਉਹਨਾਂ ਦਾ ਕਹਿਣਾ ਇਹ ਸੀ ਕਿ ਜਦੋਂ ਕਿਸੇ ਦੇ ਐਨਕ ਲੱਗ ਜਾਂਦੀ ਹੈ ਤਾਂ ਐਨਕ ਅਸਲ ਵਿੱਚ ਸਾਡੀ ਨਿਗਾਹ ਨੂੰ ਠੀਕ ਨਹੀਂ ਕਰਦੀ, ਉਹ ਸਿਰਫ ਸਾਡੇ ਫੋਕਸ ਨੂੰ ਠੀਕ ਕਰਦੀ ਹੈ। ਤੇ ਉਸ ਦਿਨ ਤੋਂ ਬਾਅਦ ਅਸੀਂ ਕੁਝ ਕੁ ਚੀਜ਼ਾਂ ਛੱਡ ਦਿੰਦੇ ਹਾਂ, ਜਿਹਦੇ ਨਾਲ ਜਿਹੜੀ ਸਾਡੀ ਨਿਗਾਹ ਉਹ ਡੇ ਬਾਏ ਡੇ ਕਮਜ਼ੋਰ ਹੁੰਦੀ ਰਹਿੰਦੀ ਹੈ ਤੇ ਸਾਡੀ ਜਿਹੜੀ ਐਨਕ ਦਾ ਨੰਬਰ ਹੈ ਉਹ ਵੱਧਦਾ ਤੁਰਿਆ ਜਾਂਦਾ। ਦੋਸਤੋ, ਜਦੋਂ ਕੋਈ ਵੀ ਐਨਕ ਲਾਉਂਦਾ, ਮੈਂ ਵੀ ਇਹ ਗੱਲ ਬਾਅਦ ਚ ਨੋਟ ਕੀਤੀ, ਜਾਂ ਬੱਚੇ ਲਾਉਂਦੇ ਜਾਂ ਕੋਈ ਵੀ ਲਾਉਂਦਾ, ਤਾਂ ਅੱਖਾਂ ਦੀ ਜਿਹੜੀ ਮੂਵਮੈਂਟ ਹੈ ਉਹਨੂੰ ਅਸੀਂ ਬੰਦ ਕਰ ਦਿੰਦੇ ਹਾਂ, ਜਿਹਦੇ ਨਾਲ ਸਾਡਾ ਜਿਹੜਾ ਨੰਬਰ ਹੈ ਉਹ ਦਿਨ ਬ ਦਿਨ ਵੱਧਦਾ ਤੁਰਿਆ ਜਾਂਦਾ। ਮੂਵਮੈਂਟ ਤੋਂ ਭਾਵ ਇਹ ਹੈ ਕਿ ਜਦੋਂ ਅਸੀਂ ਸਾਹਮਣੇ ਦੇਖ ਰਹੇ ਹਾਂ ਤਾਂ ਆਸੇ-ਪਾਸੇ ਜਦੋਂ ਕੋਈ ਸਾਨੂੰ ਬੁਲਾਉਂਦਾ ਹੈ ਤਾਂ ਅਸੀਂ ਅੱਖਾਂ ਘੁਮਾਉਣ ਦੀ ਬਜਾਏ ਨਾਲ ਸਾਰਾ ਸਰ ਘੁਮਾਉਣਾ ਸ਼ੁਰੂ ਕਰ ਦਿੰਦੇ ਹਾਂ, ਪੂਰਾ ਸਿਰ ਅਸੀਂ ਉੱਧਰ ਘੁਮਾਉਂਦੇ ਹਾਂ। ਹੁਣ ਜੇ ਮੈਂ ਸਾਈਡ ਤੇ ਦੇਖਣਾ ਹੋਵੇ ਤਾਂ ਮੈਂ ਇਸ ਤਰ੍ਹਾਂ ਸਿਰ ਨਾਲ ਆਪਦਾ ਸਿਰ ਹੀ ਘੁਮਾ ਲਾਂਗਾ ਜੇ ਮੇਰੇ ਐਨਕ ਲੱਗੀ ਹੋਈ ਹੈ ਤਾਂ। ਤੁਸੀਂ ਦੇਖਿਓ ਜਿਹੜੇ ਲੋਕ ਐਨਕ ਦੀ ਵਰਤੋਂ ਕਰਦੇ ਆ, ਦੇਖਿਓ ਕਿ ਕੀ ਤੁਹਾਡੇ 'ਚ ਵੀ ਆਦਤ ਹੈ। ਜਦੋਂ ਕਿ ਆਸੇ-ਪਾਸੇ ਦੇਖਣ ਲਈ ਸਾਨੂੰ ਸਿਰ ਨਹੀਂ ਘੁਮਾਉਣਾ ਚਾਹੀਦਾ, ਸਾਨੂੰ ਸਿਰਫ ਨਜ਼ਰ ਘੁਮਾਉਣੀ ਚਾਹੀਦੀ ਹੈ। ਜੇ ਬਹੁਤ ਜ਼ਿਆਦਾ ਹੈ ਤਾਂ ਫਿਰ ਤਾਂ ਚਲੋ ਅਸੀਂ ਨਾਲ ਘੁਮਾਉਂਦੇ ਹਾਂ। ਤਾਂ ਉਹਨਾਂ ਨੇ ਜਿਹੜਾ ਦੱਸਿਆ ਕਿ ਜਿਹੜਾ ਕੁਦਰਤੀ ਤਰੀਕਾ ਉਹਦੇ ਵਿੱਚ ਪਹਿਲਾਂ ਸਾਡੀ ਨਜ਼ਰ ਥੋੜ੍ਹੀ ਜਿਹੀ ਘੁੰਮਦੀ ਹੈ, ਫਿਰ ਸਾਡਾ ਸਿਰ ਘੁੰਮਦਾ। ਇਹਦੇ ਨਾਲ ਸਾਡੀਆਂ ਜਿਹੜੀਆਂ ਅੱਖਾਂ ਦੇ ਇਹ ਚਾਰ ਚੁਫੇਰੇ ਮਸਲ ਹੁੰਦੇ ਆ, ਉਹਨਾਂ ਦੀ ਇੱਕ ਐਕਸਰਸਾਈਜ਼ ਹੁੰਦੀ ਹੈ, ਉਹਨਾਂ ਦੀ ਇੱਕ ਵਰਜਿਸ਼ ਹੁੰਦੀ ਹੈ, ਜਿਹਦੇ ਨਾਲ ਸਾਡੀਆਂ ਅੱਖਾਂ ਸਟਰੋਂਗ ਰਹਿੰਦੀਆਂ। ਤੇ ਇਹੀ ਕਾਰਨ ਹੈ ਕਿ ਜਦੋਂ ਐਨਕ ਲੱਗ ਜਾਂਦੀ ਹੈ, ਅਸੀਂ ਸਿਰਫ ਜਿਹੜਾ ਸਾਡੀ ਅੱਖ ਹੁਣ ਇੱਕੋ ਜਗ੍ਹਾ ਤੇ ਟਿਕਾ ਲੈਂਦੇ ਹਾਂ ਤੇ ਸਿਰਫ ਇਸ ਤਰ੍ਹਾਂ ਕਰਕੇ ਜਿਹੜਾ ਆਪਦਾ ਸਿਰ ਹੈ ਉਹੀ ਅਸੀਂ ਘੁਮਾਉਂਦੇ ਹਾਂ, ਜਦੋਂ ਕਿ ਸਾਨੂੰ ਇਸ ਤਰ੍ਹਾਂ ਕਰਕੇ ਆਪਣੀ ਨਜ਼ਰ ਘੁਮਾਉਣ ਦੀ ਲੋੜ ਹੁੰਦੀ।
ਤਾਂ ਜਦੋਂ ਉਹਨਾਂ ਨੇ ਇਹ ਗੱਲ ਦੱਸੀ, ਮੈਂ ਖੁਦ ਆਪਦੇ ਤੇ ਇੰਪਲੀਮੈਂਟ ਕਰਕੇ ਦੇਖੀ, ਤਾਂ ਮੈਂ ਦੇਖਿਆ ਕਿ ਹਾਂ, ਵਾਕਈ ਮੈਨੂੰ ਵੀ ਇਹ ਆਦਤ ਸੀਗੀ। ਫਿਰ ਮੈਂ ਇਸ ਚੀਜ਼ ਨੂੰ ਮਹੀਨਾ ਕੁ ਪਰਖ ਕੇ ਦੇਖਿਆ, ਆਪਦੀਆਂ ਅੱਖਾਂ ਦੀ ਜਿਹੜੀ ਮੂਵਮੈਂਟ ਹੈ ਉਹ ਵਧਾਈ, ਸਿਰ ਘੁਮਾਉਣ ਦੀ ਬਜਾਏ ਅੱਖਾਂ ਨੂੰ ਘੁਮਾਉਣਾ ਸ਼ੁਰੂ ਕੀਤਾ, ਤਾਂ ਉਹਦੇ ਰਿਜ਼ਲਟ ਵਾਕਈ ਕਾਬਲੇ ਤਾਰੀਫ ਸੀਗੇ। ਇਸ ਤਰ੍ਹਾਂ ਕਰਕੇ ਚਲੋ ਉਹ ਤਾਂ ਦਾਅਵਾ ਕਰਦੇ ਸੀ ਕਿ ਲੰਬਾ ਸਮਾਂ ਤੁਸੀਂ ਇਹਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਜਿਹੜਾ ਅੱਖਾਂ ਦਾ ਚਸ਼ਮਾ ਉਹ ਕਿਤੇ ਨਾ ਕਿਤੇ ਜਾ ਕੇ ਉਤਰ ਵੀ ਸਕਦਾ, ਹੋ ਸਕਦਾ ਇਹ ਲੰਬੇ ਸਮੇਂ ਦੀ ਗੱਲਬਾਤ ਹੋਵੇ, ਪਰ ਇਹਦੇ ਨਾਲ ਤੁਹਾਡੇ ਨੰਬਰ 'ਚ ਸੁਧਾਰ ਹੁੰਦਾ। ਤਾਂ ਅਸੀਂ ਜਿਹੜੀਆਂ ਅੱਖਾਂ ਹੈ ਉਹਨਾਂ ਨੂੰ ਤੁਸੀਂ ਹੈਲਦੀ ਮਹਿਸੂਸ ਕਰਦੇ ਹੋ। ਜਿਵੇਂ ਜਿਹੜੇ ਲੋਕ ਐਨਕ ਲਾਉਂਦੇ ਆ ਉਹ ਇਹ ਚੀਜ਼ ਮਹਿਸੂਸ ਕਰਦੇ ਹੋਣਗੇ ਕਿ ਐਨਕ ਲਾਉਣ ਤੋਂ ਬਾਅਦ ਉਹਨਾਂ ਨੂੰ ਬੜੀ ਵੀਕਨੈਸ ਜਿਹੀ ਫੀਲ ਹੁੰਦੀ ਹੈ ਅੱਖਾਂ ਦੀ, ਤੇ ਇੱਕ ਜਿਹੜਾ ਧੁੰਦਲਾਪਣ ਉਹ ਜ਼ਿਆਦਾ ਦਿਖਾਈ ਦਿੰਦਾ। ਤਾਂ ਇਹਦੇ ਵਿੱਚ ਪੂਰਾ ਕਰਿਸ਼ਮਈ ਜਿਹੜਾ ਸੁਧਾਰ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ। ਕਰਨਾ ਅਸੀਂ ਕੀ ਹੈ ਕਿ ਥੋੜ੍ਹੀ ਜਿਹੀ ਅੱਖਾਂ ਦੀ ਮੂਵਮੈਂਟ ਵਧਾਉਣੀ ਹੈ। ਵੀ ਅਸੀਂ ਸਾਈਡ ਤੇ ਦੇਖਣਾ ਹੈ ਤਾਂ ਅਸੀਂ ਥੋੜ੍ਹਾ ਐਵੇਂ ਐਵੇਂ ਦੇਖ ਸਕਦੇ ਹਾਂ, ਐਵੇਂ ਦੇਖ ਸਕਦੇ ਹਾਂ। ਬਾਕੀ ਸਰ ਸਰ ਨੂੰ ਅਸੀਂ ਨਾ ਘੁਮਾਈਏ। ਜੇ ਬਹੁਤ ਜ਼ਿਆਦਾ ਸਾਈਡ ਤੇ ਦੇਖਣਾ ਤਾਂ ਚਲੋ ਸਰ ਨੂੰ ਸਰ ਸਿਰ ਸਾਡਾ ਨਾਲ ਘੁੰਮੇਗਾ ਹੀ, ਤੇ ਜੇ ਅਸੀਂ ਥੋੜ੍ਹੀ ਦੂਰ ਦੇਖਣਾ ਹੈ ਤਾਂ ਅਸੀਂ ਇਸ ਤਰ੍ਹਾਂ ਕਰਕੇ ਆਪਦੀਆਂ ਜਿਹੜੀਆਂ ਅੱਖਾਂ ਉਹਨੂੰ ਘੁਮਾ ਸਕਦੇ ਹਾਂ। ਹੋਰ ਵੀ ਉਹਨਾਂ ਨੇ ਅੱਖਾਂ ਨਾਲ ਸੰਬੰਧਿਤ ਕਾਫੀ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਦੱਸੀਆਂ, ਬਹੁਤ ਸਾਰੀਆਂ ਐਕਸਰਸਾਈਜ਼ ਉਹਨਾਂ ਨੇ ਦੱਸੀਆਂ, ਸਾਰੀਆਂ ਦਾ ਅਲੱਗ-ਅਲੱਗ ਲਾਭ ਹੈ। ਪਰ ਇਹ ਜਿਹੜਾ ਤਰੀਕਾ ਹੈ ਕਿ ਅੱਖਾਂ ਦੀ ਜਿਹੜੀ ਮੂਵਮੈਂਟ ਹੈ ਉਹਨੂੰ ਵਧਾਉਣ ਦੀ ਲੋੜ ਹੈ, ਇਹ ਮੈਨੂੰ ਵਾਕਈ ਉਹਨਾਂ ਦੀ ਗੱਲ ਕਾਬਲੇ ਤਾਰੀਫ ਲੱਗੀ। ਤੇ ਸੱਚਮੁੱਚ ਹੀ ਜਿਹੜੇ ਲੋਕ ਐਨਕਾਂ ਦੀ ਵਰਤੋਂ ਕਰਦੇ ਆ ਉਹ ਅੱਖਾਂ ਦੀ ਮੂਵਮੈਂਟ ਨੂੰ ਬਿਲਕੁਲ ਹੀ ਰੋਕ ਦਿੰਦੇ ਆ, ਤਾਂ ਜਿਹਦੇ ਨਾਲ ਅੱਖਾਂ ਜਿਹੜੀਆਂ ਡੇ ਬਾਏ ਡੇ ਹੋਰ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਉਹਨਾਂ ਦੇ ਕਹਿਣ ਮੁਤਾਬਕ ਸਾਡਾ ਨੰਬਰ ਵੀ ਤਾਂਹੀਓ ਵੱਧਦਾ, ਛੇ ਮਹੀਨਿਆਂ, ਸਾਲ, ਦੋ ਸਾਲਾਂ ਬਾਅਦ ਜਿਹੜਾ ਨੰਬਰ ਹੈ ਉਹ ਵੱਧ ਜਾਂਦਾ, ਸਾਨੂੰ ਸਾਡੀ ਐਨਕ ਜਿਹੜੀ ਹੈ ਉਹ ਬਦਲਣੀ ਪੈਂਦੀ ਹੈ। ਤਾਂ ਅੱਜ ਲਈ ਇੰਨੀ ਕੁ ਗੱਲਬਾਤ ਹੈ। ਤੁਸੀਂ ਇਹ ਤਜਰਬਾ ਕਰਕੇ ਦੇਖਿਓ, ਬੱਚਿਆਂ ਨੂੰ ਵੀ ਇਹ ਚੀਜ਼ ਤੁਸੀਂ ਸਿਖਾ ਸਕਦੇ ਹੋ ਕਿ ਉਹ ਆਪਦੀਆਂ ਅੱਖਾਂ ਦੀ ਜਿਹੜੀ ਮੂਵਮੈਂਟ ਹੈ ਉਹ ਵਧਾਉਣ, ਤੇ ਕਰਿਸ਼ਮਈ ਜਿਹੜਾ ਸੁਧਾਰ ਹੈ ਉਹ ਤੁਹਾਨੂੰ ਇਹ 'ਚ ਦੇਖਣ ਨੂੰ ਮਿਲੂਗਾ। ਬਾਕੀ ਹੋਰ ਉਹਨਾਂ ਨੇ ਪੰਜ ਚਾਰ ਗੱਲਾਂ ਦੱਸੀਆਂ ਸੀ ਜਿਹੜੀਆਂ ਮੈਂ ਇੰਪਲੀਮੈਂਟ ਕੀਤੀਆਂ ਹੋਈਆਂ, ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਕਰਾਂਗੇ। ਧੰਨਵਾਦ।